ਤੁਹਾਡੇ ਵਿੱਚੋਂ ਕਿੰਨੇ ਲੋਕ ਨੇ ਜੋ ਸਟਾਕ ਮਾਰਕੀਟ ਦੇ ਉਤਾਰ ਚੜ੍ਹਾਅ ਤੋਂ ਪਰੇਸ਼ਾਨ ਹਨ ਅਤੇ ਕਿੰਨੇ ਵੀਰ ਅਜਿਹੇ ਹਨ ਜੋ ਲੌਂਗ ਟਰਮ ਵਾਸਤੇ ਇਨਵੈਸਟ ਤਾਂ ਕਰਨਾ ਚਾਹੁੰਦੇ ਨੇ, ਪਰ ਇਹ ਵੀ ਡਰ ਹੈ ਕਿ ਤੁਹਾਡਾ ਸਟਾਕ D H F L ਜਾਂ ਯੈਸ ਬੈਂਕ ਵਰਗਾ ਨਾ ਨਿਕਲ ਜਾਵੇ, ਮਤਲਬ ਆਲ ਟਾਈਮ ਹਾਈ ਬਣਾ ਕੇ ਰੁਪੀਸ ਦਸ ਜਾਂ ਜ਼ੀਰੋ ਨਾ ਹੋ ਜਾਵੇ? ਤਾਂ ਚਿੰਤਾ ਨਾ ਕਰੋ, ਇਹ ਐਪੀਸੋਡ ਤੁਹਾਡੇ ਲਈ ਹੀ ਹੈ। ਅੱਜ ਤੋਂ ਬਾਅਦ ਤੁਸੀਂ ਲੌਂਗ ਟਰਮ ਇਨਵੈਸਟਿੰਗ ਕਰਨ ਲੱਗੇ ਨਹੀਂ ਡਰੋਗੇ ਅਤੇ ਸੌ ਜਾਂ ਹਜ਼ਾਰ ਰੁਪਏ ਇਨਵੈਸਟ ਕਰਕੇ ਕਰੋੜਾਂ ਦਾ ਕਾਰਪਸ ਸੌ ਪਰਸੈਂਟ ਗਾਰੰਟੀ ਦੇ ਨਾਲ ਬਿਨਾਂ ਡਰੇ ਬਣਾ ਸਕਦੇ ਹੋ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਵੈਲਥ ਹਮੇਸ਼ਾ ਲੌਂਗ ਟਰਮ ਵਿੱਚ ਹੀ ਬਣਦੀ ਹੈ, ਪਰ ਤੁਹਾਨੂੰ ਕੀ ਪਤਾ ਕਿ ਕਿਹੜੇ ਸਟਾਕਸ ਲੌਂਗ ਟਰਮ ਲਈ ਸਹੀ ਹਨ, ਜਿਸ ਦਾ ਹਾਲ D H F L ਜਾਂ ਯੈਸ ਬੈਂਕ ਵਰਗਾ ਨਾ ਹੋ ਜਾਵੇ। ਇਸ ਦੀ ਚਿੰਤਾ ਕਰਨਾ ਛੱਡ ਦਿਓ, ਇਸ ਦੀ ਚਿੰਤਾ ਨਿਫਟੀ ਨੂੰ ਕਰਨ ਦਿਓ। ਮੈਂ ਗੱਲ ਕਰ ਰਿਹਾ ਹਾਂ ਨਿਫਟੀ ਪੰਜਾਹ ਦੀ, ਪਰ ਤੁਸੀਂ ਇਸ ਵਿੱਚ ਕਿਵੇਂ ਇਨਵੈਸਟ ਕਰੋਗੇ? ਇਸ ਵਿੱਚ ਤਾਂ ਪੰਜਾਹ ਸ਼ੇਅਰਸ ਹਨ। ਜੇਕਰ ਤੁਸੀਂ ਸਾਰੇ ਸ਼ੇਅਰਸ ਵਿੱਚ ਇਨਵੈਸਟ ਕਰਨ ਜਾਓਗੇ ਤਾਂ ਤੁਹਾਡੇ ਕੋਲ ਇੰਨਾ ਪੈਸਾ ਹੀ ਨਹੀਂ ਹੋਵੇਗਾ। ਤਾਂ ਫਿਰ ਤਰੀਕਾ ਕੀ ਹੈ? ਇਸ ਤੋਂ ਇਲਾਵਾ ਨਿਫਟੀ ਪੰਜਾਹ ਵਿੱਚ ਤਾਂ ਸ਼ੇਅਰਸ ਵੀ ਬਦਲਦੇ ਰਹਿੰਦੇ ਹਨ। ਕੀ ਤੁਸੀਂ ਸਿਰਫ ਦੋ ਸੌ ਅਠਤਾਲੀ ਰੁਪਏ ਵਿੱਚ ਨਿਫਟੀ ਪੰਜਾਹ ਦੇ ਸਾਰੇ ਸਟਾਕਸ ਵਿੱਚ ਇਨਵੈਸਟ ਕਰਨਾ ਚਾਹੁੰਦੇ ਹੋ, ਜੋ ਤੁਹਾਨੂੰ ਦੇਵੇਗਾ ਅਨਐਕਸਪੈਕਟਡ ਗਰੋਥ, ਜੋ ਤੁਸੀਂ ਸੋਚਿਆ ਵੀ ਨਹੀਂ ਹੋਵੇਗਾ? ਤਾਂ ਫਿਰ ਕੀ ਹੈ ਤਰੀਕਾ? ਤਾਂ ਦੱਸ ਦਈਏ ਕਿ ਇਸ ਦੇ ਦੋ ਤਰੀਕੇ ਹਨ, ਨਿਫਟੀ ਵੀਹ ਅਤੇ ਨਿਫਟੀ ਇੰਡੈਕਸ ਫੰਡ। ਹੁਣ ਸਵਾਲ ਇਹ ਹੁੰਦਾ ਹੈ ਕਿ ਇਹਨਾਂ ਵਿੱਚ ਵਧੀਆ ਕਿਹੜਾ ਹੈ, ਚੰਗਾ ਕਿਹੜਾ ਹੈ, ਕਿਸ ਵਿੱਚ ਜ਼ਿਆਦਾ ਪੈਸਾ ਬਣੇਗਾ? Investor Punjab ਵੈਬ ਸੀਰੀਜ਼ ਦੇ ਅੱਜ ਦੇ ਫਾਈਨੈਂਸ਼ੀਅਲ ਐਪੀਸੋਡ ਵਿੱਚ ਤੁਸੀਂ ਜਾਣੋਗੇ ਕਿ ਨਿਫਟੀ ਵੀਹ ਅਤੇ ਨਿਫਟੀ ਇੰਡੈਕਸ ਫੰਡ ਕੀ ਹੈ, ਕਿਸ ਤਰ੍ਹਾਂ ਤੁਸੀਂ ਛੋਟੇ ਪੈਸੇ ਤੋਂ ਵੱਡਾ ਪੈਸਾ ਬਣਾ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਹਜ਼ਾਰ ਰੁਪਏ ਤੋਂ ਕਰੋੜਾਂ ਦੀ ਜਰਨੀ ਸ਼ੁਰੂ ਕਰ ਸਕਦੇ ਹੋ, ਤੁਸੀਂ ਕਿੱਥੇ ਗਲਤੀ ਕਰ ਰਹੇ ਹੋ। ਨਿਫਟੀ ਵੀਹ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਪਰ ਦੱਸ ਦਈਏ ਕਿ ਇਹ ਨਿਫਟੀ ਇੰਡੈਕਸ ਫੰਡ ਨਾਲੋਂ ਵਧੀਆ ਹੈ। ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਕਿ ਚਾਰ ਹਜ਼ਾਰ ਸਬਸਕ੍ਰਾਈਬਰਸ ਪੂਰੇ ਹੋਣ ਤੋਂ ਬਾਅਦ ਮੈਂ ਤੁਹਾਨੂੰ ਇੱਕ ਅਜਿਹੀ ਪੋਜੀਸ਼ਨਲ ਟ੍ਰੇਡਿੰਗ ਨਿੰਜਾ ਟੈਕਨੀਕ ਬਾਰੇ ਦੱਸਾਂਗਾ, ਜਿਸ ਨਾਲ ਤੁਸੀਂ ਬਿਨਾਂ ਰਿਸਕ ਲਏ ਮਲਟੀ ਬੈਗਰ ਪ੍ਰੋਫਿਟਸ ਕਮਾ ਸਕਦੇ ਹੋ। ਇਸ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਵੋ। ਨਿਫਟੀ ਵੀਹ ਇੱਕ E T F ਯਾਨੀ ਐਕਸਚੇਂਜ ਟ੍ਰੇਡਡ ਫੰਡ ਹੈ, ਜੋ ਐਕਸਚੇਂਜ ਤੇ ਟ੍ਰੇਡ ਹੁੰਦਾ ਹੈ। ਮਤਲਬ ਸਟਾਕ ਮਾਰਕੀਟ ਵਿੱਚ ਨਿਫਟੀ ਵੀਹ ਨਿਫਟੀ ਪੰਜਾਹ ਨੂੰ ਕਾਪੀ ਕਰਦਾ ਹੈ। ਜਿੰਨਾ ਰਿਟਰਨ ਨਿਫਟੀ ਪੰਜਾਹ ਦੇਵੇਗਾ, ਸੇਮ ਓਨਾ ਹੀ ਨਿਫਟੀ ਵੀਹ ਵੀ ਦੇਵੇਗਾ। ਇਹ ਬਿਲਕੁਲ ਇੱਕ ਸ਼ੇਅਰ ਵਾਂਗੂ ਐਕਸਚੇਂਜ ਤੇ ਟ੍ਰੇਡ ਹੁੰਦਾ ਹੈ, ਜਿਸ ਦਾ ਪ੍ਰਾਈਸ ਵੀ ਕੰਪਨੀ ਦੇ ਸ਼ੇਅਰ ਵਾਂਗ ਫਲਕਚੁਏਟ ਹੁੰਦਾ ਹੈ। ਹੁਣ ਤੁਸੀਂ ਆਖੋਗੇ ਕਿ ਇਨਵੈਸਟ ਕਿਵੇਂ ਕਰਨਾ ਹੈ? ਜਿਸ ਤਰ੍ਹਾਂ ਤੁਹਾਨੂੰ ਸਟਾਕਸ ਵਿੱਚ ਇਨਵੈਸਟ ਕਰਨ ਲਈ ਡੀਮੈਟ ਅਕਾਊਂਟ ਚਾਹੀਦਾ ਹੈ, ਉਸੇ ਤਰ੍ਹਾਂ ਨਿਫਟੀ ਵੀਹ ਲਈ ਵੀ ਤੁਹਾਨੂੰ ਡੀਮੈਟ ਅਕਾਊਂਟ ਓਪਨ ਕਰਨਾ ਹੋਵੇਗਾ। ਜੇਕਰ ਤੁਹਾਡੇ ਕੋਲ ਡੀਮੈਟ ਅਕਾਊਂਟ ਨਹੀਂ ਹੈ ਤਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਗਰੋ ਅਤੇ ਅਪਸਟਾਕਸ ਦਾ ਲਿੰਕ ਦਿੱਤਾ ਹੋਇਆ ਹੈ, ਤੁਸੀਂ ਡੀਮੈਟ ਅਕਾਊਂਟ ਖੋਲ ਸਕਦੇ ਹੋ। ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਇਨਵੈਸਟ ਕਿਵੇਂ ਕਰ ਸਕਦੇ ਹੋ। ਨਿਪੋਨ ਇੰਡੀਆ ਨਿਫਟੀ ਵੀਹ ਵਿੱਚ ਸਭ ਤੋਂ ਜ਼ਿਆਦਾ ਵੋਲਿਊਮ ਹੈ। ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਇੱਕ ਸਟਾਕ ਦਾ ਚਾਰਟ ਹੁੰਦਾ ਹੈ, ਬਿਲਕੁਲ ਉਵੇਂ ਹੀ ਇਸ ਦਾ ਵੀ ਚਾਰਟ ਹੈ। ਇਸ ਦਾ ਪ੍ਰਾਈਸ ਵੀ ਉੱਪਰ ਨੀਚੇ ਹੋ ਰਿਹਾ ਹੈ। ਇਸ ਦਾ ਲਾਈਵ ਪ੍ਰਾਈਸ ਦੋ ਸੌ ਪੰਜਾਹ ਰੁਪਏ ਹੈ। ਤੁਸੀਂ ਢਾਈ ਸੌ ਰੁਪਏ ਪੇ ਕਰਕੇ ਇਸ ਦਾ ਇੱਕ ਯੂਨਿਟ ਖਰੀਦ ਸਕਦੇ ਹੋ। ਮਤਲਬ ਢਾਈ ਸੌ ਰੁਪਏ ਵਿੱਚ ਤੁਸੀਂ ਨਿਫਟੀ ਪੰਜਾਹ ਦੇ ਸਾਰੇ ਸਟਾਕਸ ਵਿੱਚ ਇਨਵੈਸਟ ਕਰ ਰਹੇ ਹੋ। ਕਿਉਂ ਹੋਇਆ ਨਾ ਬਿਲਕੁਲ ਰਿਸਕ ਫ੍ਰੀ ਇਨਵੈਸਟਮੈਂਟ? ਇਸ ਦੇ ਕੀ ਫਾਇਦੇ ਹਨ, ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾ ਫਾਇਦਾ, ਜੇਕਰ ਤੁਸੀਂ ਨਿਫਟੀ ਪੰਜਾਹ ਦੇ ਇਕੱਲੇ-ਇਕੱਲੇ ਸਟਾਕ ਵਿੱਚ ਇਨਵੈਸਟ ਕਰ ਰਹੇ ਹੋ ਅਤੇ ਨਿਫਟੀ ਪੰਜਾਹ ਵਿੱਚ ਕੁਝ ਸਟਾਕਸ ਬਦਲ ਦਿੱਤੇ ਜਾਂਦੇ ਹਨ, ਤਾਂ ਤੁਹਾਡਾ ਪੋਰਟਫੋਲੀਓ ਨਿਫਟੀ ਪੰਜਾਹ ਨੂੰ ਕਾਪੀ ਨਹੀਂ ਕਰੇਗਾ। ਇਸ ਲਈ ਤੁਹਾਨੂੰ ਨਿਫਟੀ ਵੀਹ ਵਿੱਚ ਇਨਵੈਸਟ ਕਰਨਾ ਚਾਹੀਦਾ ਹੈ, ਤਾਂ ਜੋ ਤੁਹਾਨੂੰ ਮੈਨੂਅਲੀ ਨਿਫਟੀ ਪੰਜਾਹ ਨੂੰ ਟਰੈਕ ਨਾ ਕਰਨਾ ਪਵੇ, ਕਿਉਂਕਿ ਇਹ ਪ੍ਰੈਕਟੀਕਲੀ ਪੋਸੀਬਲ ਵੀ ਨਹੀਂ ਹੈ, ਨਾ ਹੀ ਇੰਨਾ ਪੈਸਾ ਲਗਾਉਣਾ ਪੋਸੀਬਲ ਹੈ। ਦੂਜਾ ਫਾਇਦਾ, ਲੋ ਰਿਸਕ ਬੈਟਰ ਰਿਟਰਨਸ। ਜਦੋਂ ਵੀ ਨਿਫਟੀ ਪੰਜਾਹ ਡਿੱਗਿਆ ਹੈ, ਬਾਉਂਸ ਬੈਕ ਕਰਕੇ ਹਮੇਸ਼ਾ ਉੱਪਰ ਹੀ ਗਿਆ ਹੈ। ਮਤਲਬ ਰਿਸਕ ਇੱਥੇ ਨਾ ਦੇ ਬਰਾਬਰ ਹੈ। ਇੱਕ ਸਟਾਕ ਜ਼ੀਰੋ ਹੋ ਸਕਦਾ ਹੈ, ਪਰ ਨਿਫਟੀ ਪੰਜਾਹ ਕਦੇ ਜ਼ੀਰੋ ਨਹੀਂ ਹੋ ਸਕਦਾ। ਭਾਵੇਂ ਲੜਾਈ ਹੋ ਜਾਵੇ ਜਾਂ ਕਰੋਨਾ ਆ ਜਾਵੇ, ਨਿਫਟੀ ਡਿੱਗਦਾ ਹੈ ਅਤੇ ਪਹਿਲਾਂ ਨਾਲੋਂ ਵੀ ਅੱਗੇ ਚਲਾ ਜਾਂਦਾ ਹੈ। ਇਸ ਨੇ F D, gold, E P S, P P F, ਸਭ ਨਾਲੋਂ ਵਧੀਆ ਰਿਟਰਨਸ ਦਿੱਤੇ ਹਨ। ਰਿਟਰਨਸ ਦੀ ਗੱਲ ਕਰੀਏ ਤਾਂ ਨਿਫਟੀ ਪੰਜਾਹ ਪਿਛਲੇ ਪੰਦਰਾਂ ਸਾਲ ਵਿੱਚ ਗਿਆਰਾਂ ਪੁਆਇੰਟ ਅੱਠ ਪਰਸੈਂਟ C A G R ਦੇ ਹਿਸਾਬ ਨਾਲ ਗਰੋ ਹੋਇਆ ਹੈ। ਪਿਛਲੇ ਪੰਜ ਸਾਲ ਵਿੱਚ ਸਤਾਰਾਂ ਪੁਆਇੰਟ ਛੇ ਪਰਸੈਂਟ C A G R ਦੇ ਹਿਸਾਬ ਨਾਲ ਵਧਿਆ ਹੈ ਅਤੇ ਪਿਛਲੇ ਇੱਕ ਸਾਲ ਵਿੱਚ ਅਠਾਈ ਪੁਆਇੰਟ ਚਾਰ ਪਰਸੈਂਟ ਰਿਟਰਨ ਦਿੱਤੇ ਹਨ। ਤੀਸਰਾ ਫਾਇਦਾ, no need to manage actively। ਜਿਵੇਂ ਮਿਊਚੁਅਲ ਫੰਡ ਵਿੱਚ ਤੁਹਾਨੂੰ ਕੁਝ ਵੀ ਵੇਖਣਾ ਨਹੀਂ ਪੈਂਦਾ, ਤੁਹਾਡਾ ਪੈਸਾ ਫੰਡ ਮੈਨੇਜਰ ਮੈਨੇਜ ਕਰਦਾ ਹੈ, ਬਿਲਕੁਲ ਉਵੇਂ ਹੀ ਤੁਹਾਨੂੰ ਨਿਫਟੀ ਵੀਹ ਵਿੱਚ ਵੀ ਕੁਝ ਕਰਨ ਦੀ ਲੋੜ ਨਹੀਂ। ਜੇ ਤੁਸੀਂ ਲੌਂਗ ਟਰਮ ਇਨਵੈਸਟਰ ਹੋ ਤਾਂ ਨਿਸ਼ਚਿੰਤ ਹੋ ਕੇ ਖਰੀਦੋ ਅਤੇ ਭੁੱਲ ਜਾਓ। ਤੁਹਾਨੂੰ ਬਸ ਇਕਨੋਮੀ ਤੇ ਟਰਸਟ ਹੋਣਾ ਚਾਹੀਦਾ ਹੈ। ਜੇ ਇੰਡੀਆ ਗਰੋ ਕਰੇਗਾ ਤਾਂ ਨਿਫਟੀ ਵੀ ਗਰੋ ਕਰੇਗਾ। ਚੌਥਾ ਫਾਇਦਾ, ਲੋ ਐਕਸਪੈਂਸ ਰੇਸ਼ੀਓ। ਐਕਸਪੈਂਸ ਰੇਸ਼ੀਓ ਇੱਕ ਤਰ੍ਹਾਂ ਦੀ ਫੀਸ ਹੁੰਦੀ ਹੈ ਜੋ ਸਟਾਕ ਮੈਨੇਜ ਕਰਨ ਦੇ ਬਦਲੇ ਦਿੱਤੀ ਜਾਂਦੀ ਹੈ। ਜਿਵੇਂ ਮਿਊਚੁਅਲ ਫੰਡ ਵਿੱਚ ਐਕਸਪੈਂਸ ਰੇਸ਼ੀਓ ਦੇਣੀ ਪੈਂਦੀ ਹੈ, ਨਿਫਟੀ ਵੀਹ ਵਿੱਚ ਕੰਪੈਰੀਟਿਵਲੀ ਬਹੁਤ ਘੱਟ ਦੇਣੀ ਹੁੰਦੀ ਹੈ, ਕਿਉਂਕਿ ਇਸ ਨੂੰ ਐਕਟਿਵਲੀ ਮੈਨੇਜ ਨਹੀਂ ਕਰਨਾ ਪੈਂਦਾ। ਨਿਪੋਨ ਇੰਡੀਆ ਨਿਫਟੀ ਵੀਹ ਵਿੱਚ ਐਕਸਪੈਂਸ ਰੇਸ਼ੀਓ ਜ਼ੀਰੋ ਪੁਆਇੰਟ ਜ਼ੀਰੋ ਚਾਰ ਪਰਸੈਂਟ ਹੈ। ਕੈਟੇਗਰੀ ਐਵਰੇਜ ਹੈ ਜ਼ੀਰੋ ਪੁਆਇੰਟ ਸੱਤ ਨੌਂ ਪਰਸੈਂਟ, ਬਹੁਤ ਹੀ ਸਸਤਾ। ਪੰਜਵਾਂ ਫਾਇਦਾ, ਹਾਈ ਲਿਕੁਇਡਿਟੀ। ਇਹ ਇੱਕ ਹਾਈ ਲਿਕੁਇਡ ਐਸੈਟ ਹੈ। ਜਦੋਂ ਵੀ ਤੁਹਾਨੂੰ ਪੈਸੇ ਦੀ ਲੋੜ ਹੋਵੇ, ਵੇਚੋ ਅਤੇ ਪੈਸੇ ਕੱਢੋ। ਤੁਹਾਨੂੰ ਬਹੁਤ ਜ਼ਿਆਦਾ ਵੇਟ ਕਰਨ ਦੀ ਲੋੜ ਨਹੀਂ। ਹੁਣ ਗੱਲ ਕਰਦੇ ਹਾਂ ਇਸ ਦੇ ਨੁਕਸਾਨ ਦੀ। ਇਸ ਦਾ ਇੱਕ ਹੀ ਨੁਕਸਾਨ ਹੈ, ਲੋ ਰਿਟਰਨਸ। ਇਹ ਨਿਫਟੀ ਪੰਜਾਹ ਨੂੰ ਕਾਪੀ ਕਰ ਰਿਹਾ ਹੈ ਤਾਂ ਰਿਟਰਨਸ ਬਹੁਤ ਜ਼ਿਆਦਾ ਅਨਐਕਸਪੈਕਟਡ ਨਹੀਂ ਹੋਣਗੇ। ਇਸ ਵਿੱਚ ਐਵਰੇਜ ਰਿਟਰਨਸ ਬਾਰਾਂ ਪਰਸੈਂਟ ਹਨ। ਹੁਣ ਆਓ ਇੰਡੈਕਸ ਫੰਡ ਵੱਲ। ਨਿਫਟੀ ਪੰਜਾਹ ਇੰਡੈਕਸ ਫੰਡ ਭਾਵੇਂ ਨਿਪੋਨ ਦਾ ਹੋਵੇ ਜਾਂ ਫਿਰ I C I C I, S B I, H D F C ਜਾਂ ਕਿਸੇ ਹੋਰ ਦਾ, ਉਸ ਵਿੱਚ ਐਕਸਪੈਂਸ ਰੇਸ਼ੀਓ ਨਿਫਟੀ ਵੀਹ ਨਾਲੋਂ ਜ਼ਿਆਦਾ ਹੁੰਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਸਟ੍ਰੈਟਜੀ ਬਾਰੇ, ਜਿਸ ਨਾਲ ਤੁਸੀਂ ਹੋਰ ਜ਼ਿਆਦਾ ਰਿਟਰਨਸ ਕਮਾ ਸਕਦੇ ਹੋ। ਮੰਨ ਲਓ ਨਿਫਟੀ ਵੀਹ ਦੀ ਵੈਲਿਊ ਅੱਜ ਦੀ ਡੇਟ ਵਿੱਚ ਢਾਈ ਸੌ ਰੁਪਏ ਹੈ ਅਤੇ ਤੁਸੀਂ ਦੋ ਹਜ਼ਾਰ ਰੁਪਏ ਇਨਵੈਸਟ ਕਰਨਾ ਚਾਹੁੰਦੇ ਹੋ। ਤੁਸੀਂ ਇੱਕ ਰੂਲ ਬਣਾ ਲਓ ਕਿ ਨਿਫਟੀ ਜਿੰਨਾ ਵੀ ਡਿੱਗੇਗਾ, ਤੁਸੀਂ ਆਪਣੀ ਇਨਵੈਸਟਮੈਂਟ ਨੂੰ ਡਬਲ ਕਰਦੇ ਜਾਓਗੇ। ਨਿਫਟੀ ਦੋ ਸੌ ਪੰਜਾਹ ਤੇ ਹੈ ਤਾਂ ਤੁਸੀਂ ਦੋ ਹਜ਼ਾਰ ਰੁਪਏ ਇਨਵੈਸਟ ਕਰੋਗੇ। ਨਿਫਟੀ ਡਿੱਗ ਕੇ ਦੋ ਸੌ ਪੱਚੀ ਤੇ ਆ ਜਾਵੇ ਤਾਂ ਤੁਸੀਂ ਡਬਲ ਯਾਨੀ ਚਾਰ ਹਜ਼ਾਰ ਰੁਪਏ ਇਨਵੈਸਟ ਕਰੋਗੇ। ਨਿਫਟੀ ਦੋ ਸੌ ਤੇ ਆ ਜਾਵੇ ਤਾਂ ਤੁਸੀਂ ਉਸ ਦਾ ਵੀ ਡਬਲ ਯਾਨੀ ਅੱਠ ਹਜ਼ਾਰ ਰੁਪਏ ਇਨਵੈਸਟ ਕਰੋਗੇ। ਤੁਸੀਂ ਹਿਸਟਰੀ ਚੁੱਕ ਕੇ ਦੇਖ ਸਕਦੇ ਹੋ। ਜਿਸ ਨੇ ਵੀ ਇਸ ਤਰ੍ਹਾਂ ਐਵਰੇਜਿੰਗ ਕੀਤੀ, ਉਸ ਦੇ ਪੈਸੇ ਨੂੰ ਵਧਣ ਤੋਂ ਦੁਨੀਆ ਦੀ ਕੋਈ ਵੀ ਤਾਕਤ ਰੋਕ ਨਹੀਂ ਸਕਦੀ।